ਜੀ ਦੋਸਤੋ, ਕਹਿੰਦੇ ਸ਼੍ਰੋਮਣੀ ਦਲ ਅਕਾਲੀ ਦਲ ਨੇ ਬੱਲੇ ਬੱਲੇ ਕਰਾਈ ਪਈ ਆ ਆਪਣੀ ਪੰਥਕ ਪਾਰਟੀ। ਮੈਂ ਤੁਹਾਨੂੰ ਅੱਜ ਇੱਕ ਯਾਦ ਦੱਸਦੀ ਆ ਆਪਣੇ ਬਚਪਨ ਦੀ। ਜਦ ਮੈਂ ਛੋਟੀ ਹੁੰਦੀ ਸੀਗੀ ਤੇ ਦਾਦਾ ਜੀ ਤੇ ਡੈਡੀ ਹੁਣੀ ਜਿੰਦਾ ਹੁੰਦੇ ਸੀ ਨਾ, ਉਹ ਅਕਸਰ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਸ਼੍ਰੋਮਣੀ ਅਕਾਲੀ ਦਲ ਪੁੱਤ ਆਪਣੀ ਪੰਥਕ ਪਾਰਟੀ ਹੈ ਤੇ ਆਪਾਂ ਵੋਟ ਵੀ ਨਾ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਪਾਉਣੀ ਆ, ਵੀ ਇਹ ਆਪਣੀ ਪਾਰਟੀ ਹੈ। ਕਿਉਂਕਿ ਇੱਕ ਸਭ ਤੋਂ ਬੜੀ ਖਾਸੀਅਤ ਦੱਸਾਂ ਅੱਜ ਮੈਂ ਤੁਹਾਨੂੰ। ਜਦ ਮੈਂ ਛੋਟੀ ਜਿਹੀ ਹੁੰਦੀ ਸੀ, ਇਹਨਾਂ ਨੂੰ ਲੱਡੂਆਂ ਦੇ ਨਾਲ ਤੋਲਦੇ ਹੁੰਦੇ ਸੀਗੇ ਤੇ ਮੈਂ ਛੋਟੀ ਜਿਹੀ ਸੀਗੀ ਤਾਂ ਇੱਕ ਬਿੱਲੇ ਮਿਲਦੇ ਹੁੰਦੇ ਸੀ ਗੋਲ ਗੋਲ, ਜਿਹਦੇ ਉੱਪਰ ਤੱਕੜੀ ਦਾ ਨਿਸ਼ਾਨ ਬਣਿਆ ਹੁੰਦਾ ਸੀਗਾ। ਅਸੀਂ ਜਿਹੜੇ ਸੂਟ ਪਾਏ ਹੁੰਦੇ ਸੀ, ਕੱਪੜੇ ਪਾਏ ਹੁੰਦੇ ਸੀ ਨਾ, ਉਹਨਾਂ ਦੇ ਇੱਥੇ ਮੋਢਿਆਂ ਉੱਪਰ ਲਾ ਲੈਣਾ ਤੇ ਮਾਣ ਮਹਿਸੂਸ ਕਰਦੇ ਹੁੰਦੇ ਸੀ। ਉਹ ਬਿੱਲੇ ਲੈ ਕੇ ਅਸੀਂ ਭੱਜਦੇ ਫਿਰਨਾ ਚਾਰੇ ਪਾਸੇ ਤੇ ਨਾਲੇ ਅਕਾਲੀ ਦਲ ਦੇ ਝੰਡੇ ਲਹਿਰਾਉਂਦੇ ਹੁੰਦੇ ਸੀਗੇ ਸਾਰੀ ਗਲੀਆਂ ਦੇ ਵਿੱਚ ਵੀ ਅਸੀਂ ਤਾਂ ਅਕਾਲੀ ਦਲ ਦੇ ਬੰਦੇ ਆ, ਅਕਾਲੀ ਦਲ ਦੇ ਬੰਦੇ ਆ। ਅੱਜ ਜ਼ਮੀਨੀ ਤੌਰ ਤੇ ਜੇ ਦੇਖਿਆ ਜਾਵੇ ਤਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪ ਕਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਨਿਕਲ ਰਹੇ ਆ। ਜਿੱਦਾਂ ਕਿ ਪਹਿਲਾਂ ਆਪਾਂ ਨੂੰ ਮਾਣ ਹੁੰਦਾ ਸੀ ਆਪਣੀ ਪਾਰਟੀ, ਆਪਣੀ ਖੇਤਰੀ ਪਾਰਟੀ ਦੇ ਉੱਪਰ ਵੀ ਸ਼੍ਰੋਮਣੀ ਅਕਾਲੀ ਦਲ ਵੀ ਸਾਡੀ ਸਿੱਖਾਂ ਦੀ ਪਾਰਟੀ ਆ, ਸਿੱਖਾਂ ਦੀ ਭਲਾਈ ਦੇ ਲਈ ਨਿਕਲਦੀ ਆ। ਅੱਜ ਜਿਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕੰਮ ਕਰ ਰਹੇ ਨੇ, ਲੋਕਾਂ ਦੇ ਪਿੰਡਾਂ ਦੇ ਵਿੱਚ ਨਿਕਲੇ ਹੋਏ ਨੇ, ਹਰ ਇੱਕ ਬੰਦੇ ਦੇ ਮੋਢਾ ਨਾਲ ਮੋਢਾ ਲਾ ਕੇ ਖੜ੍ਹ ਰਹੇ ਨੇ, ਲੋਕਾਂ ਦਾ ਹਾਲ ਚਾਲ ਪੁੱਛ ਰਹੇ ਨੇ, ਪਬਲਿਕ ਦੇ ਵਿੱਚ ਆਮ ਵਿਚਰ ਰਹੇ ਨੇ। ਸੋ ਬੜਾ ਮਾਣ ਮਹਿਸੂਸ ਹੁੰਦਾ ਵਾਕਈ ਇਹ ਚੀਜ਼ ਦੇਖ ਕੇ ਕਿ ਸਾਡੇ ਡੈਡੀ ਜੀ ਦੀ ਬੋਲੀ ਹੋਈ ਗੱਲ ਕਿ ਇਹ ਪੰਥਕ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ, ਵੀ ਅੱਜ ਇਸ ਤਰੀਕੇ ਨਾਲ ਕੰਮ ਕਰ ਰਹੀ ਆ।
ਹਾਂਜੀ, ਬਿਲਕੁਲ ਜੀ। ਜਦੋਂ ਵੀ ਕੋਈ ਲੋਕ ਹਿੱਤਾਂ ਲਈ ਕੰਮ ਕਰੇ ਤਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਉਸ ਬੰਦੇ ਦੀ ਤਾਰੀਫ ਕਰਨੀ ਚਾਹੀਦੀ ਆ।
ਬਿਲਕੁਲ, ਬਿਲਕੁਲ।
ਸੋ ਅੱਜ ਸੁਖਬੀਰ ਸਿੰਘ ਬਾਦਲ ਜਿੱਥੇ ਹੜ੍ਹ ਪੀੜਤਾਂ 'ਚ ਵਿਚਰ ਰਹੇ ਆ, ਉੱਥੇ ਲੋਕਾਂ ਦੀ ਵਿੱਤੀ ਤੌਰ ਤੇ ਵੀ ਮਦਦ ਕਰ ਰਹੇ ਆ। ਸੋ ਇਸ ਲਈ ਸੁਖਬੀਰ ਸਿੰਘ ਬਾਦਲ ਦੀ ਵਾਕਈ ਤਾਰੀਫ ਕਰਨੀ ਬਣਦੀ ਆ। ਤੇ ਉਹ ਗੱਲ ਅਲੱਗ ਆ ਕਿ ਇਸ ਪਾਰਟੀ ਦੇ ਪਿੱਛੇ ਭਾਈ ਚਲੋ ਗਲਤੀਆਂ ਮਲਤੀਆਂ ਹੋਈਆਂ ਬਹੁਤ, ਇਹਨਾਂ ਦੇ ਪੈਰ ਉਖੜ ਗਏ ਸੀ। ਚਲੋ ਸੁਖਬੀਰ ਸਿੰਘ ਬਾਦਲ ਮਿਹਨਤ ਕਰ ਰਹੇ ਆ, ਹੋ ਸਕਦਾ ਭਾਈ ਇਹਨਾਂ ਦੀ ਮਿਹਨਤ ਨੂੰ ਫਲ ਲੱਗੇ। ਪਰ ਮੈਂ ਫਿਰ ਇਹ ਗੱਲ ਕਹਿੰਦਾ ਜ਼ੋਰ ਦੇ ਕੇ ਕਿ ਇਹ ਸਾਰੀਆਂ ਗੱਲਾਂ ਨੂੰ ਅਲੱਗ ਰੱਖ ਕੇ ਜਿੱਦਾਂ ਹੜ੍ਹ ਪੀੜਤਾਂ 'ਚ ਉਹ ਵਿਚਰ ਰਹੇ ਆ, ਜਿਵੇਂ ਲੋਕਾਂ ਦੀ ਮਦਦ ਕਰ ਰਹੇ ਆ, ਉਸ ਹਿਸਾਬ ਨਾਲ ਭਾਈ ਸੁਖਬੀਰ ਸਿੰਘ ਬਾਦਲ ਦਾ ਵੀ ਹੁਣ ਪੰਜਾਬ 'ਚ ਕਰੇਜ਼ ਵਧਣਾ ਸ਼ੁਰੂ ਹੋ ਗਿਆ। ਸੋ ਜਿਵੇਂ ਅਕਾਲੀ ਦਲ ਦਾ ਇੱਕ ਵਾਰ ਨਾਂ ਹੇਠਾਂ ਗਿਆ ਸੀ, ਅੱਜ ਅਕਾਲੀ ਦਲ ਦਾ ਨਾਂ ਫੇਰ ਸੁਖਬੀਰ ਬਾਦਲ ਕੋਸ਼ਿਸ਼ ਕਰ ਰਹੇ ਆ ਵੀ ਉੱਪਰ ਲੈ ਕੇ ਆਈਏ। ਸੋ ਭਾਈ ਸਾਡੇ ਵੱਲੋਂ ਤਾਂ ਸ਼ੁਭ ਕਾਮਨਾਵਾਂ ਹੀ ਆ, ਕਿਉਂਕਿ ਸਾਡੇ ਬਜ਼ੁਰਗਾਂ ਦੀਆਂ ਸ਼ੁਭ ਕਾਮਨਾਵਾਂ ਵੀ ਇਹਨਾਂ ਦੇ ਨਾਲ ਜੁੜੀਆਂ ਹੋਈਆਂ। ਉਹਨਾਂ ਨੇ ਆਪਣੇ ਖੂਨ ਪਸੀਨੇ ਨਾਲ ਇਸ ਪਾਰਟੀ ਨੂੰ ਸਿੰਜਿਆ ਹੈ, ਉਸ ਪਾਰਟੀ ਲਈ ਆਪਣਾ ਬਲੀਦਾਨ ਦਿੱਤਾ। ਸਾਡੇ ਬਜ਼ੁਰਗਾਂ ਨਾਲ ਹਰ ਟਾਈਮ ਇਸ ਪਾਰਟੀ ਲਈ ਉਹ ਖੜ੍ਹਦੇ ਰਹੇ ਆ। ਪਿੰਡਾਂ 'ਚ ਕਾਨਫਰੰਸਾਂ ਹੋਣ ਜਾਂ ਕਿਤੇ ਹੋਰ ਵੀ ਜੋ ਵੀ ਸੇਵਾ ਲੱਗਦੀ ਸੀ, ਉਹ ਅਕਾਲੀ ਦਲ ਲਈ ਖੜ੍ਹਦੇ ਰਹੇ ਆ। ਸੋ ਚਲੋ ਅਸੀਂ ਵੀ ਕਾਮਨਾ ਕਰਦੇ ਕਿ ਖੇਤਰੀ ਪਾਰਟੀ ਹੈ ਜਿਹੜੀ, ਉਹ ਤਕੜੀ ਹੋਣੀ ਚਾਹੀਦੀ ਆ। ਸੋ ਅਸੀਂ ਇਹ ਕਹਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਭਾਈ ਇਸੇ ਤਰ੍ਹਾਂ ਲੋਕਾਂ ਲਈ ਕੰਮ ਕਰਦੇ ਰਹਿਣ ਤਾਂ ਲੋਕ ਵੀ ਉਹਨਾਂ ਦਾ ਸਾਥ ਜ਼ਰੂਰ ਦੇਣਗੇ।
ਹਾਂਜੀ, ਸੋ ਅਸੀਂ ਕਹਾਂਗੇ ਕਿ ਭਾਈ ਇਨਸਾਨੀਅਤ ਦਿਖਾਓ, ਇਨ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਇਨਸਾਨੀਅਤ ਦਾ ਕਹਿੰਦੇ ਧਰਮ ਪਹਿਲਾਂ, ਵੀ ਸਭ ਤੋਂ ਪਹਿਲਾਂ। ਅੱਜ ਹੜ੍ਹ ਪੀੜਤਾਂ ਦੇ ਵਿੱਚ ਕਿਸ ਤਰੀਕੇ ਨਾਲ ਜੂਝ ਰਹੇ ਆ ਆਪਣੇ ਹੋਰ ਵੀ ਭਰਾ ਜਿਹੜੇ ਸਭ ਲੱਗੇ ਹੋਏ ਆ ਇਸ ਫੀਲਡ ਦੇ ਵਿੱਚ, ਹੜ੍ਹ ਪੀੜਤਾਂ ਦੀ ਮਦਦ ਦੇ ਕਰਨ ਦੇ ਵਿੱਚ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਉਹਨਾਂ ਸਾਰੇ ਭੈਣ ਭਰਾਵਾਂ ਦਾ, ਤਹਿ ਦਿਲ ਤੋਂ ਸ਼ੁਕਰੀਆ ਜੀ।
ਧੰਨਵਾਦ ਜੀ।